ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਅੱਜ ਆਪਾਂ ਕੱਟੀ ਦਿਖਾਵਾਂਗੇ ਤੁਹਾਨੂੰ H S B Mangal bull ਦੀ, ਤੇ ਉਹ ਕਿਵੇਂ ਦੁੱਧ ਪੀਂਦੀ ਆ, ਕਿਵੇਂ ਚੁੰਗਦੀ ਆ। ਛੇ ਮਹੀਨੇ ਦੀ ਹੋ ਗਈ ਉਹ, ਤੇ ਹਲੇ ਵੀ ਆਪਾਂ ਮੈਂ ਛੱਡਦੇ ਹਾਂ, ਚੁੰਗਦੀ ਆ ਉਹ। ਤੇ ਜਿਹੜੀ ਉਹਦੀ ਮਾਂ ਏ, ਉਹ ਤਿੰਨ ਮਹੀਨੇ ਦੀ ਗੱਭਣ ਹੋ ਗਈ ਜੀ, ਉਹ ਵੀ ਐਚ ਐਸ ਬੀ ਆਪਾਂ ਪ੍ਰਧਾਨ ਬੁੱਲ ਦਾ ਸੀਮਨ ਲਵਾਇਆ ਵਾ। ਤੇ ਚਾਰ ਮੈਸਾਂ ਹੋਰ ਨੇ ਆਪਣੀਆਂ, ਉਹ ਵੀ ਐਚ ਐਸ ਬੀ ਸੀਮਨ ਤੋਂ ਗੱਭਣ ਨੇ, ਦੋ ਪ੍ਰਧਾਨ ਬੁੱਲ ਤੋਂ ਗੱਭਣ ਨੇ ਤੇ ਦੋ ਐਚ ਐਸ ਬੀ ਮੰਗਲ ਤੋਂ ਗੱਭਣ ਨੇ। ਤੇ ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਕਿਵੇਂ ਚੁੰਗਦੀ ਆ। ਤੇ ਇੱਕ ਆਪਣੀ ਮੱਝ ਹੋਰ ਸੂਣੇ ਵਾਲੀ ਆ, ਉਹਦੇ ਨੀਲੀ ਰਾਵੀ ਦਾ ਸੀਮਨ ਲੱਗਿਆ ਵਾ ਪੰਜ ਸੌ ਸੱਤ ਨੰਬਰ ਗੜਵਾਸ ਯੂਨੀਵਰਸਿਟੀ ਦਾ, ਤੇ ਉਹਦੇ ਬਹੁਤ ਵਧੀਆ ਬੱਚੇ ਆਉਂਦੇ ਆ, ਤੁਸੀਂ YouTube ਤੇ ਦੇਖ ਸਕਦੇ ਹੋ। ਤੇ ਉਹਨਾਂ ਦੇ ਬੱਚਿਆਂ ਦੀ ਵੀਡੀਓ ਪਾਈ ਵੀ ਆ। ਤੇ ਆਪਣੇ ਕੋਲ ਜਿਵੇਂ ਕਾਫ ਆਊਗਾ, ਆਪਾਂ ਦਿਖਾਵਾਂਗੇ ਵੀ ਨੀਲੀ ਰਾਵੀ ਦਾ ਜਿਹੜਾ ਗੁਰਵਾਸੂ ਯੂਨੀਵਰਸਿਟੀ ਦਾ ਨੀਲੀ ਰਾਵੀ ਦਾ ਬੁੱਲ ਆ ਪੰਜ ਸੌ ਸੱਤ ਨੰਬਰ, ਵੀ ਕਿਵੇਂ ਦੇ ਉਹਦੇ ਬੱਚੇ ਆਉਂਦੇ ਆ। ਹੁਣ ਆਪਾਂ ਕੱਟੀ ਛੱਡਣ ਲੱਗੇ ਆ, ਤੇ ਦੇਖਿਓ ਫਿਰ ਤੁਸੀਂ ਕਿਵੇਂ ਦੁੱਧ ਪੀਂਦੀ ਆ। ਇਹਦੀ ਨੇ ਚੱਕ ਇਹ ਜੀ H S B Mangal bull ਦੀ ਫੀਮੇਲ ਆ, ਛੇ ਮਹੀਨੇ ਦੀ ਹੋ ਗਈ। ਤੇ ਕੁਆਲਿਟੀ ਦੇਖੋ ਫੀਮੇਲ ਦੀ ਵੀ ਟੌਪ ਦੀ ਕੁਆਲਿਟੀ ਆ। ਤੁਸੀਂ ਬਾਈ ਵਧੀਆ ਆਪਣੀਆਂ ਮੱਝਾਂ ਦੀ ਸੀਮਨ ਲਵਾਓ, ਜਿਹਨਾਂ ਨੂੰ ਜਾਣਕਾਰੀ ਨਹੀਂ ਹੈਗੀ, ਤਾਂ ਹੀ ਵਧੀਆ ਤੋਂ ਵਧੀਆ ਟੌਪ ਦੀਆਂ ਕੱਟੀਆਂ ਹੋਣਗੀਆਂ ਤਿਆਰ। ਤੇ ਸੀਮਨ ਦਾ ਹੀ ਮੁੱਲ ਹੈ ਜੀ, ਵਧੀਆ ਕੱਟੀਆਂ ਹੋਣਗੀਆਂ ਤਾਂ ਚਾਰ ਪੈਸੇ ਵੱਟ ਹੁੰਦੇ ਆ। ਉਹ ਮੇਰੇ ਵਾਲੀ ਉਹ ਹਰੀ ਜੀ। ਆਪਾਂ ਪਹਿਲਾਂ ਹਰਿਆਣੇ 'ਚ ਦੇਖਦੇ ਹੁੰਦੇ ਸੀ ਇੱਕ ਇੱਕ ਨੇ ਕੱਟੀਆਂ ਵੀ ਕੱਟੀਆਂ ਕਿਵੇਂ ਤਿਆਰ ਕਰਦੇ ਆ। ਸਾਰਾ ਸੀਮਨ ਦਾ ਮੁੱਲ ਹੈ ਜੀ, ਸੀਮਨ ਵਧੀਆ ਹੋਊਗਾ ਤਾਂ ਟੌਪ ਦੀਆਂ ਕੱਟੀਆਂ ਹੋਣਗੀਆਂ। ਐਚ ਐਸ ਬੀ ਦੇ ਸਾਰੇ ਬੁੱਲਾਂ ਦੇ ਵਧੀਆ ਕੁਆਲਿਟੀ ਦੇ ਫੀਮੇਲ ਆਉਂਦੇ ਨੇ, ਫੀਮੇਲ ਬਹੁਤ ਵਧੀਆ ਕੱਦ ਆਉਂਦੇ ਬੱਚਿਆਂ ਦੇ। ਤੇ ਐਚ ਐਸ ਬੀ ਦੇ ਸਾਰੇ ਜਿਹੜੇ ਬੁੱਲ ਨੇ ਬਹੁਤ ਵਧੀਆ ਟੌਪ ਦੇ ਨੇ। ਵੀਡੀਓ ਕਿਵੇਂ ਲੱਗੀ ਸ਼ੇਅਰ ਕਰਿਓ, ਕਮੈਂਟ ਕਰਿਓ ਜੀ। ਤੇ ਵੀਡੀਓ ਕਿਵੇਂ ਲੱਗੀ, ਵਧੀਆ ਲੱਗੀ ਸ਼ੇਅਰ ਕਰਿਓ, ਕਮੈਂਟ ਕਰਿਓ ਜੀ। ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਵੀਡੀਓ ਦੇਖਣ ਵਾਸਤੇ ਧੰਨਵਾਦ ਜੀ।